ਸਿੱਖ ਕੌਮ ਦਾ ਤੁਹਾਨੂੰ ਸ਼ਰਮ ਨਹੀਂ ਆਉਣੀ?
ਯਾਰ ਮੇਰਾ ਕਹਿੰਦਾ ਮੈਂ
ਇਹ ਤਾਂ ਵੀਡੀਓ ਵਾਲਿਆਂ ਨੂੰ ਬੁਲਾਵਾਂਗੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕੋਈ ਗੱਲ ਨਹੀਂ।
ਬਾਬਾ, ਜਦੋਂ ਆਨੰਦ ਕਾਰਜ ਕਰਨ ਆਏ ਆ, ਆਨੰਦ ਕਾਰਜ ਹੋਏ ਆ ਕਿ ਇਦਾਂ ਹੀ ਸਰਟੀਫਿਕੇਟ ਦਿੱਤਾ?
ਹਾਂਜੀ। ਨਹੀਂ ਹੋਏ।
ਅੱਛਾ, ਆਨੰਦ ਕਾਰਜ ਨਹੀਂ ਹੋਏ।
ਲੈ, ਇਹ ਤਾਂ ਬੇੜਾ ਬਿਠਾਇਆ।
ਲੈ, ਆਨੰਦ ਕਾਰਜ ਵੀ ਨਹੀਂ ਹੋਏ, ਉਹੀ ਸਰਟੀਫਿਕੇਟ। ਕਿੰਨੇ ਪੈਸੇ ਲਏ ਬਾਬਾ?
ਉਹ ਯਾਰ ਮੇਰਾ ਕਹਿੰਦਾ ਸੀ ਪੈਸੇ ਨਹੀਂ ਦਿੰਦੇ ਕਿ ਨਿਸ਼ਾਨ ਸਾਹਿਬ ਦਾ ਹੱਥ।
ਨਹੀਂ, ਆਨੰਦ ਕਾਰਜ ਤਾਂ ਨਹੀਂ ਹੋਏਗੇ। ਚਲੋ ਕੋਈ ਗੱਲ ਨਹੀਂ।
ਮੈਂ ਕਿਸੇ ਤੋਂ ਪੈਸਾ ਨਹੀਂ ਦਿੰਦਾ।
ਇਹ ਗੱਲ ਬਾਬਾ ਸੱਚੀ ਗੱਲ ਕਹਿੰਦਾ ਵੀ ਆਨੰਦ ਕਾਰਜ ਤਾਂ ਨਹੀਂ ਹੋਏਗੇ?
ਨਹੀਂ।
ਸਰਟੀਫਿਕੇਟ ਕੱਲਾ ਦਿੱਤਾ ਕਾਗਜ਼ ਤੇ ਲਿਖ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਦੀਪ ਸਿੰਘ ਏਕਨੂਰ ਖਾਲਸਾ ਫੌਜ ਤੋਂ ਅੱਜ ਕਰ ਰਿਹਾ ਜੀ। ਨਾਲ ਸਾਡੇ ਨਾਲ ਨਿਹੰਗ ਸਿੰਘ ਖਾਲਸਾ ਦਲ ਦੇ ਮੁੱਖ ਜਥੇਦਾਰ ਭਾਈ ਸਾਹਿਬ ਭਾਈ ਕਰਮਜੀਤ ਸਿੰਘ ਜੀ ਮਾਲਵਾ ਜ਼ੋਨ ਆ ਇਹਨਾਂ ਦੇ ਕੋਲੇ, ਤੇ ਅਸੀਂ ਇਹਨਾਂ ਦੇ ਨਾਲ ਆਏ ਆ ਤੇ ਸਾਨੂੰ ਬੀਤੇ ਦਿਨੀ ਇਹਨਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਰਹੀਆਂ ਨੇ। ਅੱਜ ਤੋਂ ਤਕਰੀਬਨ ਕੁਝ ਸਾਲ ਪਹਿਲਾਂ ਵੀ ਇਹਨਾਂ ਦੀਆਂ 2 ਤੋਂ 3 ਸਾਡੇ ਕੋਲੇ ਇਹ ਸ਼ਿਕਾਇਤਾਂ ਆ ਚੁੱਕੀਆਂ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਇਹ ਤੁਸੀਂ ਦੇਖ ਰਹੇ ਹੋ ਜਿੱਥੇ ਖੜੇ ਹੋ, ਇੱਥੇ ਨਾ ਸਿਰਫ ਗੁਰੂ ਸਾਹਿਬ ਦੇ ਨਾਮ ਦੇ ਹੇਠ ਜਾਲੀ ਆਨੰਦ ਕਾਰਜ ਕੀਤੇ ਜਾਂਦੇ ਆ। ਹੁੰਦਾ ਕੀ ਹੈ, ਇਹ ਕੋਈ ਵੀ ਕਿਸੇ ਪਿੰਡ ਤੋਂ ਕੋਈ ਬੰਦਾ ਆਉਂਦਾ, ਇਹਨਾਂ ਦੇ ਨਾਲ ਸੈਟਿੰਗ ਕਰਦਾ, ਇੱਥੇ ਆਉਂਦੇ ਆ, ਇਹ ਆਨੰਦ ਕਾਰਜ ਵੀ ਨਹੀਂ ਕਰਦੇ, ਸਰਟੀਫਿਕੇਟ ਜਾਰੀ ਕਰਕੇ 2000, 3000, 5000 ਜਿੰਨਾ ਵੀ ਰੁਪਈਆ ਮਿਲ ਜੇ ਬਾਬੇ ਲਈ ਸਫੀਸ਼ੀਐਂਟ ਹੁੰਦਾ, ਔਰ ਇਹ ਲੈ ਕੇ ਉਹਨਾਂ ਨੂੰ ਸਰਟੀਫਿਕੇਟ ਅਲਾਟ ਕਰ ਦਿੰਦਾ। ਔਰ ਅਦਾਲਤ ਜਿਹੜੀ ਇਹਨਾਂ ਸਰਟੀਫਿਕੇਟ ਦੇ ਅੰਦਰ ਉਹਨਾਂ ਨੂੰ ਇਹ ਮਨਜ਼ੂਰੀ ਦੇ ਜਾਂਦੀ ਹੈ ਲਿਵਿੰਗ ਰਿਲੇਸ਼ਨਸ਼ਿਪ 'ਚ, ਜਾਂ ਉਹਨਾਂ ਨੂੰ ਅਧਿਕਾਰ ਦੇ ਦਿੰਦੀ ਹੈ ਵੀ ਇਹਨਾਂ ਨੇ ਗੁਰਦੁਆਰੇ ਦੇ ਵਿੱਚ ਸਹਿਮਤੀ ਦੇ ਨਾਲ ਕੀਤੇ ਨੇ ਆਨੰਦ ਕਾਰਜ ਤੇ ਹੁਣ ਇਹ ਬਾਇੱਜ਼ਤ ਰਹਿ ਸਕਦੇ ਨੇ। ਪਰ ਜਦੋਂ ਇਹਦੀ ਘੋਖ ਕੀਤੀ, ਜਿਹੜਾ ਅੱਜ ਦਾ ਮਸਲਾ, ਇਹ ਕਿਸੇ ਪਿੰਡ ਦਾ ਮੁੰਡਾ ਔਰ ਕਿਸੇ ਪਿੰਡ ਦੀ ਕੁੜੀ ਆ, ਔਰ ਬਾਅਦ ਦੇ ਵਿੱਚ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ ਤੇ ਮਾਮਾ ਤੇ ਭਾਣਜੀ ਨਿਕਲੇ ਉਹ।
ਸਕੇ ਸਕੇ ਜੀ?
ਸਕੇ।
ਸਕੇ।
ਔਰ ਉਹਦੀ ਸਾਰੀ ਕਰਤੂਤ ਦਾ ਬਾਬੇ ਵਾਲੇ ਕੈਮਰਾ ਮਾਰੋ, ਜਿਹਨੇ ਸਿੱਖ ਪੰਥ ਦੀ ਮਰਿਆਦਾ ਨੂੰ ਖੇਰੂ ਖੇਰੂ ਕਰਤਾ। ਇਹ ਨਹੀਂ ਦੇਖਿਆ ਵੀ ਕਿਹੜੇ ਦੋ ਪਰਿਵਾਰ ਨਸ਼ਟ ਹੁੰਦੇ ਨੇ ਜਾਂ ਪੂਰਾ ਸਮਾਜ ਇਹੋ ਜਿਹਾ ਗਰਕ ਜਾਂਦਾ ਇਹੋ ਜਿਹੇ ਬੰਦਿਆਂ ਦਾ ਕਰਕੇ। ਤੇ ਗੁਰਦੁਆਰੇ ਦੀ ਆੜ ਦੇ ਵਿੱਚ ਇਹਨਾਂ ਨੇ ਸਰਟੀਫਿਕੇਟ ਜਾਰੀ ਕੀਤੇ ਆ ਜਿਹੜੇ ਮੇਰੇ ਹੱਥ ਦੇ ਵਿੱਚ ਆ।
ਕੀ ਸੈਟਿੰਗ ਕਿਸ ਤਰ੍ਹਾਂ ਦੀ ਹੁੰਦੀ ਹੈ ਜੀ?
ਇਹ ਸੈਟਿੰਗ ਇਦਾਂ ਹੁੰਦੀ ਆ ਜੀ, ਜਿਹੜਾ ਕੋਈ ਵਿੱਚ ਵਿਚੋਲਾ ਹੁੰਦਾ, ਇਹਨਾਂ ਨੂੰ 2000 ਜਾਂ 3000, 5000, ਜਿੱਥੇ ਵੀ ਬਾਬਾ ਮੰਨ ਜੇ, ਇਹ ਉਹਨੂੰ ਪੈਸੇ ਦਿੰਦੇ ਆ। ਉਹ ਗਰੀਬ ਪਰਿਵਾਰ ਆ, 2000 ਦੇ ਦਿੰਦਾ, ਸਰਦਾ ਵਰਦਾ 5000 ਦੇ ਦਿੰਦਾ, ਤਕੜਾ ਜਿਹੜਾ 11,000 ਵੀ ਦੇ ਦਿੰਦਾ।
ਕਿਸੇ ਤੋਂ ਯਾਰ ਮੇਰਾ ਕਹਿਣ ਦਾ ਮਤਲਬ।
ਠੀਕ ਹੈ ਜੀ, ਉਹ ਇਹਨੂੰ ਪੈਸੇ ਦਿੰਦੇ ਆ, ਇਹ ਆਨੰਦ ਕਾਰਜ ਵੀ ਨਹੀਂ ਕਰਦੇ ਤਾਂ ਸਿੱਧੇ ਸਰਟੀਫਿਕੇਟ ਜਾਰੀ ਕਰ ਦਿੰਦੇ ਆ ਬਿਨਾਂ ਕਿਸੇ ਇਨਵੈਸਟੀਗੇਸ਼ਨ ਤੋਂ। ਹੁੰਦਾ ਇਹ ਹੁੰਦਾ ਵੀ ਦੋਨੇ ਤਰ੍ਹਾਂ ਦੇ ਸਰਟੀਫਿਕੇਟ ਦਿੱਤੇ ਨੇ, ਮੁੰਡੇ ਤੇ ਕੁੜੀ ਦੇ ਮਾਪਿਓ ਦਾ ਉਹ ਹੁੰਦਾ ਆਧਾਰ ਕਾਰਡ ਤੇ ਮੁੰਡੇ ਦਾ ਤੇ ਕੁੜੀ ਦੇ ਦੋਨੇ ਪਰਿਵਾਰ ਸਹਿਮਤੀ ਹੁੰਦੀ ਆ ਤਾਂ ਫਿਰ ਆਨੰਦ ਕਾਰਜ ਮੰਨੇ ਜਾਂਦੇ ਆ। ਪਰ ਜਿਹੜਾ ਇਸ ਕੇਸ ਦੇ ਵਿੱਚ ਆਏ ਆ, ਇੱਥੇ ਨਾ ਤਾਂ ਮੁੰਡੇ ਦਾ ਪਰਿਵਾਰ ਹੈਗਾ ਤੇ ਨਾ ਕੁੜੀ ਦਾ ਪਰਿਵਾਰ ਹੈਗਾ। ਕੁੜੀ ਦਾ ਪਰਿਵਾਰ ਇੱਥੇ ਖੜਾ ਹੋਵੇ, ਜਿਹੜਾ ਨਾ ਮਹੀਨੇ ਬਾਅਦ ਪਤਾ ਚੱਲਦਾ ਵੀ ਸਾਡੀ ਕੁੜੀ ਜਿਹੜੀ ਹੈ ਵੀ ਉਹ ਇਸ ਬਾਬੇ ਦੀ ਕਰਤੂਤ ਕਰਕੇ ਘਰੋਂ ਭੱਜੀ ਹੋਈ ਆ। ਉਹਨਾਂ ਭਾਦੇ ਤਾਂ ਉਹਨੇ ਕੁਝ ਵੀ ਨਹੀਂ ਕਰਾਇਆ, ਉਹ ਕੁੜੀ ਭੱਜੀ ਹੋਈ ਆ। ਪਰ ਉਹ ਭੱਜਿਆ ਨੂੰ ਆਸਰਾ ਕੌਣ ਦਿੰਦੇ ਆ? ਆ ਗੁਰਦੁਆਰੇ ਦੇ ਵਿੱਚ ਬੈਠੇ। ਇਹਨਾਂ ਨੂੰ ਕੀ ਹੁਣ ਦੇ ਦਈਏ ਸੀ, ਬਾੜੀ ਸਾਰੀ ਸੰਗਤ ਜਾਣੂ ਇਹਨਾਂ ਦੇ ਨਾਮ।
ਇੱਥੇ ਵੱਖ-ਵੱਖ ਸਿੱਖ ਜਥੇਬੰਦੀਆਂ ਨੁਮਾਇੰਦੇ ਪਹੁੰਚੇ ਨੇਗੇ, ਤੁਸੀਂ ਵੀ ਆਏ ਹੋ ਤੇ ਕੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਇਹ ਮੰਗ ਕਰਦੇ ਹਾਂ, ਸਾਡੀ ਸਭ ਤੋਂ ਪਹਿਲਾਂ ਇਹ ਆ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਆ, ਇਹੋ ਜਿਹੀ ਜਗ੍ਹਾ ਦੇ ਉੱਪਰ ਬਿਲਕੁਲ ਵੀ ਬਿਰਾਜਮਾਨ ਹੋਣ ਨਹੀਂ ਦਿੱਤੇ ਜਾਣਗੇ। ਠੀਕ ਹੈ, ਕਿ ਜਿੱਥੇ ਜਾ ਕੇ ਇਹੋ ਜਿਹੇ ਠੇਕੇਦਾਰ ਆਪਣੀਆਂ ਦੁਕਾਨਾਂ ਚਲਾਉਂਦੇ ਆ ਤੇ ਗੁਰੂ ਸਾਹਿਬ ਦੇ ਸਰੂਪਾਂ ਦੀ ਉਹ ਨਿਰਾਦਰ ਕਰਦੇ ਆ, ਖਾਲਸੇ ਪੰਥ ਨਾਲ ਖਿਲਵਾੜ ਕਰਦੇ ਆ। ਚਲੋ ਖਾਲਸੇ ਪੰਥ ਨਾਲ ਖਿਲਵਾੜ ਕਰਦੇ ਆ, ਇਹ ਕਾਨੂੰਨਨ ਦੇ ਵੀ ਬਹੁਤ ਵੱਡੇ ਦੋਸ਼ੀ ਨੇ। ਤਾਂ ਅਸੀਂ ਇੱਥੋਂ ਜਿਹੜੇ ਅੱਜ ਸਾਰੇ ਤਮਾਮ ਜਥੇਬੰਦੀਆਂ ਨੇ ਫੈਸਲਾ ਲਿੱਤਾ ਵੀ ਇਹੋ ਜਿਹੀਆਂ ਜਗ੍ਹਾ ਦੇ ਉੱਪਰ, ਇੱਥੇ ਨਹੀਂ ਹੋਰ ਕਿਤੇ ਵੀ ਜਿੱਥੋਂ ਸਾਨੂੰ ਇਨਫੋਰਮੇਸ਼ਨ ਮਿਲੂਗੀ, ਅਸੀਂ ਉੱਥੇ ਗੁਰੂ ਸਾਹਿਬ ਦੇ ਪਾਵਨ ਸਰੂਪ ਨਹੀਂ ਬਿਰਾਜਮਾਨ ਹੋਣ ਦਿੱਤੇ ਜਾਣਗੇ। ਇਹ ਹੁਣ ਪੰਜਾਂ ਪਿਆਰਿਆਂ ਦੇ ਕੋਲੇ ਪੇਸ਼ ਹੋਣਗੇ ਤਾਂ ਫਿਰ ਅਗਲੀ ਕਾਰਵਾਈ ਉਹ ਪੇਸ਼ੀ ਤੋਂ ਬਾਅਦ ਹੋਊ। ਕਈ ਵਾਰੀ ਕੀ ਹੁੰਦਾ ਵੀ ਅਸੀਂ ਨਾ ਆਪਣਾ ਇੱਕ ਪਰਿਵਾਰ ਵੀ ਹੁੰਦਾ, ਅਸੀਂ ਖਾਲਸਾ ਪੰਥ ਦਾ ਆਪਣਾ ਪਰਿਵਾਰ ਹੈ ਤੇ ਸਾਨੂੰ ਹਦਾਇਤ ਹੈ ਵੀ ਅਸੀਂ ਪਹਿਲਾਂ ਇੱਕ ਜਾਂ ਦੋ ਵਾਰੀ ਅਗਲੇ ਨੂੰ ਵਰਜਿਤ ਕਰੀਏ ਵੀ ਭਾਈ ਜੇ ਇਹਨਾਂ ਨੇ ਸਾਡੇ ਤੋਂ ਐਂ ਕਰਕੇ ਗਲਤੀ ਮੰਨੀ ਹੈ ਵੀ ਮੇਰੇ ਕੋਲੋਂ ਗਲਤੀ ਹੋ ਗਈ, ਅਸੀਂ ਗਲਤੀ ਨੂੰ ਆਇਆ ਤਾਂ ਸਾਰੇ ਸਿੱਖ ਸੰਗਤ ਨੇ ਔਰ ਸਾਰੇ ਮਹੱਲੇ ਵਾਲੇ ਕਈ ਨਾਰਾਜ਼ ਵੀ ਸੀ ਵੀ ਬਾਬਾ ਜੀ ਨਾ ਛੱਡ ਕੇ ਜਾਓ, ਇੱਥੋਂ ਸਰੂਪ ਲੈ ਜਾਓ। ਤੇ ਪਰ ਅਸੀਂ ਕਿਹਾ ਫਿਰ ਵੀ ਨਹੀਂ, ਇੱਕ ਵਾਰੀ ਮੌਕਾ ਦੇਣਾ ਚਾਹੀਦਾ, ਬੰਦੇ ਤੋਂ ਗਲਤੀ ਹੁੰਦੀ ਆ, ਇਨਸਾਨ ਭੁੱਲਣਹਾਰ ਆ। ਤੇ ਖਾਲਸਾ ਪੰਥ ਇਸ ਚੀਜ਼ ਦਾ ਬੜਾ ਸਤਿਕਾਰ ਕਰਦਾ ਵੀ ਜੇ ਕੋਈ ਮਾਫੀ ਮੰਗੇ ਤਾਂ ਉਹਨੂੰ ਇੱਕ ਵਾਰੀ ਮਾਫ ਕਰ ਦੇਣਾ ਜ਼ਰੂਰ ਚਾਹੀਦਾ। ਪਰ ਹੁਣ ਇਹਨਾਂ ਦੀ ਤੀਜੀ ਤੋਂ ਚੌਥੀ ਵਾਰੀ ਹੋ ਚੁੱਕੀ ਹੈ ਜਿਹੜੀ ਸਾਡੇ ਕੋਲੇ ਕੇਸ ਹੈ, ਹੋਰ ਜਥੇਬੰਦੀਆਂ ਕੋਲੇ ਵੀ ਕੇਸ ਆਏ ਸੀਗੇ, ਜਾਣੀ 8 ਤੋਂ 10 ਕੇਸ ਹੋ ਚੁੱਕੇ ਨੇ ਸਾਲ ਦੇ ਵਿੱਚ। ਤਾਂ ਹੁਣ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਹੁਣ ਅਸੀਂ ਆਪਣੀ ਜੋ ਵੀ ਮਰਿਆਦਾ ਹੈਗੀ ਆ ਉਹਦੇ ਅਨੁਸਾਰ ਸਰੂਪ ਇੱਥੋਂ ਅਸੀਂ ਲੈ ਕੇ ਜਾਵਾਂਗੇ। ਅੱਜ ਸਾਡਾ ਫੈਸਲਾ ਅਖੀਰਲਾ ਫੈਸਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ
ਮੇਰਾ ਨਾਮ ਜਰਨੈਲ ਸਿੰਘ ਜੀ।
ਕਿਹੜੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਹੋ ਤੁਸੀਂ?
ਗ੍ਰੰਥੀ ਨਹੀਂ, ਮੈਂ ਤਾਂ ਪਟਨਾ ਸਾਹਿਬ ਤੋਂ ਆਣ ਕੇ ਗੁਰਦੁਆਰਾ ਨਾਮੇ ਪਾਤਸ਼ਾਹ ਦਾ ਬਣਾਇਆ ਹੋਇਆ।
ਕੀ ਗੱਲਬਾਤ ਹੋਈ ਅੱਜ ਜੀ ਇੱਥੇ? ਤੁਹਾਡੇ ਕੋਲ ਸਿੱਖ ਜਥੇਬੰਦੀਆਂ ਪਹੁੰਚੀਆਂ ਨੇ।
ਗੱਲਬਾਤ ਕੋਈ ਨਹੀਂ ਦੱਸਾਂ, ਸਾਡੇ ਕੋਲ ਤਾਂ ਜਿਹੜਾ ਵੀ ਆਣ ਕੇ ਰੋਂਦੇ ਸੀ ਤੇ ਉਹਨਾਂ ਨੇ ਮੇਰਾ ਕਹਿੰਦਾ ਸਰਟੀਫਿਕੇਟ ਅਸੀਂ ਦੇਤਾ ਸੀ, ਕੋਈ ਉਹਨਾਂ ਆਨੰਦ ਕਾਰਜ ਕੀਤੇ ਨੇ, ਉਹ ਆਂਦੇ ਸਾਨੂੰ ਸਰਟੀਫਿਕੇਟ ਦੇ ਦਿਓ। ਤੇ ਵਕੀਲ ਵੀ ਨਾਲ ਆਇਆ ਸੀ, ਐਸੀ ਗੱਲ ਨਹੀਂ ਵੀ ਨਹੀਂ ਆਇਆ ਵਕੀਲ। ਤੇ ਅਸੀਂ ਹੈਂ
ਵਕੀਲ ਕੌਣ ਸੀਗਾ ਜੀ? ਵਕੀਲ ਕੌਣ ਸੀ?
ਵਕੀਲ
ਤੁਸੀਂ ਦੱਸ ਦਿਓ, ਵੈਸੇ ਦੱਸ ਦਿਓ ਕੌਣ ਸੀ।
ਮੈਨੂੰ ਉਹਨਾਂ ਨਾਂ ਨਹੀਂ ਨਾ, ਜੇ ਨਾਂ ਦੱਸੂਗਾ ਮੈਂ।
ਕੁੜੀ ਦਾ ਆਧਾਰ ਕਾਰਡ ਲਿਆ ਸੀਗਾ, ਮੁੰਡੇ ਦਾ ਆਧਾਰ ਕਾਰਡ ਲਿਆ ਸੀ ਤੁਸੀਂ?
ਮੇਰਾ ਕਹਿਣ ਦਾ ਮੈਨੂੰ ਖਿਆਲ ਜਿਹਾ ਨਹੀਂ ਗਾ, ਮੈਨੂੰ ਚੇਤਾ ਨਹੀਂ। ਆਹ ਵੇਖੋ, ਆਹ ਫੋਨ, ਆਹ ਮੁੰਡੇ ਦਾ ਫੋਨ ਲੈ ਗਿਆ।
ਕਿੰਨਾ ਚਿਰ ਹੋ ਗਿਆ ਜੀ? ਕਿੰਨਾ ਚਿਰ ਹੋ ਗਿਆ ਜੀ ਵਿਆਹ ਉਹਨੂੰ ਸਰਟੀਫਿਕੇਟ ਦਿੱਤੇ ਨੂੰ?
ਹਾਂ, ਮੈਂ ਕਿਹਾ ਜੋ 2 ਮਹੀਨੇ ਦਾ ਲੱਗ ਛਾਗੇ ਹੋ ਗਏ।
ਤੇ ਕੋਈ ਪੜਤਾਲ ਨਹੀਂ ਕੀਤੀ ਵੀ ਕੁੜੀ ਦੀ ਉਮਰ ਘੱਟ ਆ ਵੱਧ ਆ? ਤੁਹਾਡੇ ਵੱਲੋਂ ਕੋਈ ਪੜਤਾਲ ਨਹੀਂ ਕੀਤੀ ਗਈ?
ਨਹੀਂ, ਉਮਰ ਉਹਨਾਂ 20 ਦੱਸਿਆ, 20-25 ਸਾਲ ਦੀ ਦੱਸਿਆ ਸੀ।
ਨਹੀਂ ਤੁਸੀਂ
ਰਾਤੀ ਵਕੀਲ ਨੇ ਵੀ ਗੱਲ ਕੀਤੀ, ਇਹਨਾਂ ਨਾਲ ਗੱਲ ਕੀਤੀ ਸੀ, 25 ਸਾਲ।
ਨਹੀਂ ਆਧਾਰ ਕਾਰਡ ਨਹੀਂ ਲਿਆ ਤੁਸੀਂ ਕੁੜੀ ਦਾ?
ਆਧਾਰ ਕਾਰਡ ਦਾ ਲਿਆ ਹੋਊਗਾ ਮੇਰੇ ਖਿਆਲ 'ਚ।
ਸਿੱਖ ਜਥੇਬੰਦੀਆਂ ਪਹੁੰਚੀਆਂ ਇੱਥੇ, ਉਹ ਕਹਿੰਦੀਆਂ ਨੇ ਕਿ ਤੁਹਾਡੇ ਵੱਲੋਂ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਜਿਹੜਾ ਨਿਰਾਦਰ ਕੀਤਾ ਜਾ ਰਿਹਾ ਮਹਾਰਾਜ ਜੀ ਦਾ।
ਨਹੀਂ, ਨਿਰਾਦਰ ਤਾਂ ਮੈਂ ਜੇ ਬਜ਼ੁਰਗ ਹਾਂ, ਮੈਂ ਪਟਨਾ ਸਾਹਿਬ ਤੋਂ ਆਣ ਕੇ ਗੁਰਦੁਆਰਾ ਨਾਮੇ ਪਾਤਸ਼ਾਹ ਦਾ ਬਣਾਇਆ।
ਕੀ ਕਹਿਣਾ?
ਤੇ ਚੱਲ ਮੇਰਾ ਕਹਿਣ ਦਾ ਮੇਰੇ ਤੋਂ ਗਲਤੀ ਹੋਈ ਹੈ ਤਾਂ ਮੈਨੂੰ ਗਲਤੀ ਮੇਰਾ ਕਹਿਣ ਦਾ ਚਾਹੇ ਮਾਫ ਕਰ ਦਿਓ, ਚਾਹੇ ਮੈਨੂੰ ਜਿਹੜਾ ਡੰਡ ਲਾਉਣਾ ਡੰਡ ਲਾ ਦਿਓ, ਹੋਰ ਕੀ ਹੈ।
ਗਲਤੀ ਕੀ ਹੋਈ ਤੁਹਾਡੇ ਤੋਂ?
ਗਲਤੀ ਇਹੋ ਹੀ ਆਉਂਦਾ ਵੀ ਜਦ ਸਰਟੀਫਿਕੇਟ ਦਿੱਤਾ, ਇਹੋ ਗਲਤੀ, ਹੋਰ ਕਾਹਦੀ ਹੈ ਗਲਤੀ?
ਨਹੀਂ, ਤੁਸੀਂ ਇਹਨਾਂ ਦੇ ਕਹਿਣ ਤੇ ਗਲਤੀ ਮੰਨਦੇ ਪਏ ਕਿ ਤੁਹਾਨੂੰ ਪਤਾ ਵੀ ਗਲਤੀ ਹੋਈ ਹੈ?
ਨਹੀਂ, ਮੰਮੀ ਆਨਾ ਵੀ ਹੋ ਸਕਦਾ ਮੇਰੇ ਤੋਂ ਗਲਤੀ ਹੋ ਗਈ ਹੋਵੇਗੀ।
ਬਾਬਾ ਜੀ, ਅੱਗੇ ਵੀ ਦੋ ਤਿੰਨ ਵਾਰੀ ਤੁਹਾਡੇ ਕੋਲੇ ਆਏ ਆ, ਅੱਗੇ ਪਹਿਲਾਂ ਵੀ ਤੁਹਾਡੇ ਵੱਲੋਂ।
ਪੁੱਤ ਦੱਸਾਂ, ਮੈਂ ਪਹਿਲਾਂ ਬਾਹਰ ਫਿਰਦਾ ਰਿਹਾ, ਤੇ ਮੇਰਾ ਕਹਿੰਦਾ ਬਾਹਰ ਫਿਰਦਾ ਰਿਹਾ, ਸਰਟੀਫਿਕੇਟ ਮੈਂ ਦਿੱਤਾ ਹੋਊਗਾ। ਮੈਂ ਇਹਨਾਂ ਨੂੰ ਆਖਿਆ ਸੀ ਵੀ ਅੱਜ ਤੋਂ ਪਿੱਛੇ ਮੈਂ ਨਹੀਂ ਕਰਦਾ। ਮੈਂ ਬੋਲ ਵੀ ਗਿਆ ਸਾਂ ਤੇ ਇਹ 2 ਮਹੀਨਾ ਬਾਅਦ ਹੋਇਆ।
ਇਹ ਤਾਂ ਦੋ ਤਿੰਨ ਵਾਰੀ ਇਹੋ ਜਿਹੀਆਂ ਘਟਨਾਵਾਂ ਹੋ ਚੁੱਕੀਆਂ ਅੱਗੇ ਵੀ।
ਮੈਨੂੰ ਖਿਆਲ ਵੀ ਨਹੀਂ ਹੈ ਵੀ ਮਤਲਬ ਮੇਰੇ ਦਿਮਾਗ ਚੋਂ ਨਿਕਲ ਗਿਆ, ਨਹੀਂ ਤਾਂ ਮੈਂ ਕਰਦਾ ਨਹੀਂ ਆ। ਮੇਰਾ ਕਹਿੰਦਾ ਮੈਂ ਪੈਸਿਆਂ ਪੂਸਿਆਂ ਦੇ ਲਾਲਚ ਨਹੀਂ ਇੰਨਾ ਇਹਨਾਂ ਚੀਜ਼ਾਂ 'ਚ।
ਬਾਬਾ ਜੀ, ਲੱਗਦਾ ਨਹੀਂ ਕਿ ਇੱਕ ਸਾਲ ਦੋ ਇੱਕ ਮਹੀਨਿਆਂ ਤੋਂ 2 ਮਹੀਨਿਆਂ ਤੋਂ ਕੁੜੀ ਲੱਭਦੇ ਪਏ ਆ ਆਪਦੇ ਤੇ ਤੁਸੀਂ ਇੱਥੇ ਉਹਨਾਂ ਦਾ ਸਰਟੀਫਿਕੇਟ ਦੇਈ ਜਾ ਰਹੇ ਹੋ?
ਨਹੀਂ, ਫਿਰ ਮੇਰਾ ਕਹਿਣ ਦਾ ਵੀ ਇਹ ਤਾਂ ਉਹ ਆਂਦੇ ਸੀ ਅਸੀਂ ਮਾਂ ਪਿਓ ਦੇ ਨਾਲ ਸਹਿਮਤ ਹੋ ਕੇ ਆਏ ਹਾਂ। ਉਹ ਤਾਂ ਕੁੜੀ ਵੀ ਆਂਦੀ ਸੀ, ਮੁੰਡਾ ਵੀ ਆਂਦਾ ਸੀ।
ਤਾਂ ਤੁਸੀਂ ਮਾਂ ਪਿਓ ਨਾਲ ਗੱਲ ਕੀਤੀ ਫੋਨ ਤੇ ਜੀ? ਪੁੱਛਿਆ, ਪੜਤਾਲ ਕੀਤੀ?
ਪੜਤਾਲ ਹੁਣ ਵਕੀਲ ਦੱਸੂਗਾ ਤੁਹਾਨੂੰ, ਵਕੀਲ ਨੇ, ਜਿਹੜੀ ਵਕੀਲ ਨਾਲ ਗੱਲ ਹੋਈ ਹੈ, ਵਕੀਲ ਦੱਸੂਗਾ।
ਨਹੀਂ, ਵਕੀਲ ਤੁਸੀਂ ਤਾਂ ਪੜਤਾਲ ਕਰਨੀ ਸੀ ਨਾ ਬਾਬਾ ਜੀ ਉਸ ਚੀਜ਼ ਦੀ।
ਸਰਟੀਫਿਕੇਟ ਦੇਣ ਤੋਂ ਪਹਿਲਾਂ
ਮੈਂ ਕੀਤੀ ਸੀ ਪੁੱਤ, ਮੇਰਾ ਕਹਿੰਦਾ ਮੈਂ ਕਿ ਉਹਨਾਂ ਨੂੰ ਆਖਿਆ ਸੀ, ਮੈਂ ਕਿਹਾ ਵੀ ਸਰਟੀਫਿਕੇਟ ਨਜਾਇਜ਼ ਨਾ। ਹੁਣ ਮੇਰਾ ਕਹਿੰਦਾ ਮੈਂ ਕੱਲ੍ਹ ਬੁੱਢੇ ਬਾਰੇ ਮੈਂ ਫਸੂੰਗਾ। ਉਹ ਆਂਦੇ ਨਹੀਂ ਬਾਬਾ ਜੀ, ਨਜਾਇਜ਼ ਨਹੀਂ ਗਾ, ਅਸੀਂ ਮਤਲਬ ਫਸਣ ਨਹੀਂ ਦਿੰਦੇ ਅਸੀਂ।
ਜਦੋਂ ਸਰਟੀਫਿਕੇਟ ਦਿੱਤਾ ਜਾਂਦਾ ਗੁਰਦੁਆਰਾ ਸਾਹਿਬ ਵੱਲੋਂ ਤਾਂ ਇੱਕ ਰਜਿਸਟਰ ਤੇ ਉਹਦਾ ਪ੍ਰੋਪਰ ਨਾਂ ਲਿਖਿਆ ਜਾਂਦਾ।
ਮੇਰਾ ਕਹਿੰਦਾ
ਤੁਹਾਡੇ ਵੱਲੋਂ ਨਾਂ ਲਿਖਿਆ ਗਿਆ ਰਜਿਸਟਰ ਤੇ?
ਅੱਗੇ ਰਜਿਸਟਰ ਵੀ ਜਦੋਂ ਆਏ ਸੀ, ਇਹ ਲੈ ਗਏ ਸੀ, ਜਥੇਦਾਰ ਲੈ ਗਿਆ ਸੀ ਉਹ ਰਜਿਸਟਰ। ਨਹੀਂ, ਜਦੋਂ ਨਾਲ ਦੂਜਾ ਆਇਆ ਸੀ।
ਨਵਾਂ ਰਜਿਸਟਰ ਲਾ ਲਓ, ਨਵਾਂ ਰਜਿਸਟਰ ਲਾਇਆ ਕੋਈ?
ਨਹੀਂ ਪੁੱਤ, ਅਜੇ ਨਹੀਂ ਲਾਇਆ ਕੋਈ, ਲਾ ਦਿੰਦੇ, ਲਾ ਦੂ। ਹੁਣ ਮੈਂ ਆਨੰਦ ਕਾਰਜ ਕਰਨਾ ਹੀ ਨਹੀਂ, ਮੈਂ ਹੱਥ ਜੋੜ ਕੇ ਮੈਂ ਇਹਨਾਂ ਚੀਜ਼ਾਂ ਚਾਹੁੰਦਾ ਹੀ ਨਹੀਂਗਾ।
ਬਾਬਾ ਜੀ, ਪਹਿਲਾਂ ਵੀ ਜਿਹੜੀ ਟੀਮ ਆਈ ਤੁਹਾਡੇ ਕੋਲੇ, ਜਿਹੜੀ ਗੁਰੂ ਸਿੱਖ ਦੀ ਫੌਜ ਆਈ ਹੈ, ਇਹਨਾਂ ਵੱਲੋਂ ਪਹਿਲਾਂ ਵੀ ਤੁਹਾਨੂੰ ਚੇਤਾਵਨੀ ਦਿੱਤੀ ਗਈ ਸੀਗੀ, ਪਹਿਲਾਂ ਵੀ ਤੁਸੀਂ ਮਾਫੀ ਮੰਗ ਕੇ ਖਹਿੜਾ ਛੁਡਾ ਲਿਆ ਸੀਗਾ।
ਪੁੱਤ, ਮੈਥੋਂ ਨਾ ਗਲਤੀ ਹੋ ਗਈ, ਮੈਂ ਮੰਨਦਾ, ਹੁਣ ਵੀ ਗਲਤੀ ਹੋ ਗਈ ਹੈ। ਮੈਂ ਅੱਗੇ ਵਾਸਤੇ ਆਨੰਦ ਕਾਰਜ ਕਰੂੰਗਾ ਨਹੀਂ, ਭਾਵੇਂ ਸੋਨੇ ਦਾ ਵਿਖਾਲੀ ਦੇਵੇ, ਮੈਂ ਮਹੱਲੇ ਦਾ ਵੀ ਨਹੀਂ ਕਰੂੰਗਾ ਹੋਰ ਦਾ।
ਕਿੰਨੇ ਪੈਸੇ ਲਏ ਸੀ ਤੁਸੀਂ?
ਉਹ ਤਾਂ 2000 ਰੁਪਈਆ ਮੈਂ ਦਿੱਤਾ ਮੈਨੂੰ, ਮੈਂ ਐਵੇਂ ਆਖਾਂ ਤੈਨੂੰ ਮੈਂ 5000 ਲਿਆ, 10,000 ਲਿਆ।
ਇਹਨਾਂ ਦਾ ਰਿਸ਼ਤਾ ਪਤਾ ਸੀ ਤੁਹਾਨੂੰ ਕੀ ਸੀ ਆਪਸ 'ਚ?
ਨਹੀਂ, ਮੈਨੂੰ ਨਹੀਂ ਪਤਾ, ਇਹ ਵੀ ਨਹੀਂ ਦੱਸਿਆ ਇਹਨਾਂ ਨੇ।
ਤੇ ਪੜਤਾਲ ਕਰਨ ਤੋਂ ਬਗੈਰ ਹੀ ਤੁਸੀਂ ਸਰਟੀਫਿਕੇਟ ਜਾਰੀ ਕਰਤਾ?
ਸਰਟੀਫਿਕੇਟ ਉਹ ਵਕੀਲ ਨੇ ਦੱਸਿਆ ਵੀ ਇਹ ਮਤਲਬ ਆਨੰਦ ਕਾਰਜ ਕਰਨੇ ਆ ਤੇ ਆਨੰਦ ਕਾਰਜ ਅਸੀਂ ਇਹਦੀ ਉਮਰ ਹੀ ਪੂਰੀ ਹੈ ਤੇ ਮਾਂ ਪਿਓ ਦੇ ਨਾਲ ਵੀ ਸਹਿਮਤ ਆ, ਤੇ ਵਕੀਲ ਨੇ ਸਰਟੀਫਿਕੇਟ ਜਿਹੜਾ ਇਹ ਕੱਟਿਆ ਸੀ।
18 ਸਾਲ ਦੀ ਬੱਚੀ ਹੈ ਸਾਡੀ ਜੀ, ਤੇ ਮਹੀਨੇ ਤੋਂ ਸਾਨੂੰ ਪਤਾ ਲੱਗਿਆ। ਉਹਨਾਂ ਨੇ ਨਹੀਂ ਕੀਤੀ ਸਾਡੀ ਕਾਰਵਾਈ ਉਹਨਾਂ ਨੇ।
ਕਿਹੜੇ ਥਾਣੇ ਦਿੱਤੇ?
ਮਹਿਣੇ ਥਾਣੇ ਦਿੱਤੀ ਸੀਗੀ ਤੇ ਹੁਣ ਸਾਨੂੰ ਪਤਾ ਲੱਗਿਆ ਜੀ, ਮੁੰਡੇ ਨੂੰ ਫੜਿਆ ਸੀ ਮਹੀਨੇ ਬਾਅਦ। ਉਹ ਸਾਡਾ ਭਰਾ ਲੱਗਦਾ ਸੀ। ਵਿਆਹ ਨਹੀਂ ਕਰਾਇਆ ਜੀ ਹਜੇ ਉਹਨਾਂ ਨੇ। ਉਹ ਇਹਨਾਂ ਨੇ ਸੱਦੀ ਸੀਗੀ, ਉਹ ਲੈ ਕੇ ਆਏ ਜਿਹੜੇ ਵਿਚੋਲੇ ਸੀਗੇ ਵਿੱਚ, ਉਹ ਉਹਨਾਂ ਦੀ ਸੀਗੀ ਪੀਟੀ। ਕੁਛ ਨਹੀਂ ਗੀ ਸਾਡੀ ਜੀ। ਨਹੀਂ, ਕੁੜੀ ਨਹੀਂ ਦੱਸ ਕੇ ਆਈ ਜੀ ਸਾਨੂੰ, ਨਾ ਉਹਦੇ ਕੋਲ ਫੋਨ ਸੀਗਾ।
ਹੁਣ ਕੁੜੀ ਨਾਲ ਗੱਲਬਾਤ ਹੋਈ ਤੁਹਾਡੀ ਕੋਈ?
ਨਹੀਂ ਹੋਈ ਜੀ ਸਾਡੀ।
ਤੇ ਉਹ ਮੁੰਡਾ ਜਿਹੜਾ ਵਿਆਹਿਆ ਸੀਗਾ, ਤੁਹਾਡਾ ਭਰਾ ਲੱਗਦਾ, ਉਹ ਕਿੱਥੇ ਆ ਇਸ ਵਕਤ?
ਉਹ ਮਹਿਣੇ ਪਿੰਡ ਹੈਗਾ।
ਤੇ ਉਹਨਾਂ ਨਾਲ ਗੱਲਬਾਤ ਨਹੀਂ ਹੋਈ? ਕਿੱਥੇ ਪੁੱਛਿਆ ਨਹੀਂ ਕੁੜੀ ਕਿੱਥੇ ਆ? ਉਹਦੇ ਘਰੇ ਹੈ ਨਹੀਂ ਸੀ?
ਨਹੀਂ ਪੁੱਛਿਆ ਜੀ ਅਸੀਂ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਨੇ ਵੀ ਸਾਡੀ ਬੇਟੀ ਆਉਣੀ ਚਾਹੀਦੀ ਹੈ।
ਇੱਥੇ ਬਾਬਾ ਜੀ ਦੇ ਕੋਲ ਪਹੁੰਚੇ ਆ, ਬਾਬਾ ਜੀ ਨੇ ਕੀ ਕੁੜੀ ਨੂੰ ਉੱਥੇ ਸਰਟੀਫਿਕੇਟ ਦਿੱਤਾ ਜਾਂ ਕੀ ਵਿਆਹ ਕਰਾ ਕੇ ਦਿੱਤਾ, ਆਨੰਦ ਕਾਰਜ ਕਰਾਏ?
ਇਹਨੇ ਗਲਤ ਦਿੱਤਾ ਸਰਟੀਫਿਕੇਟ, ਪੈਸੇ ਲੈ ਕੇ ਦਿੱਤੇ ਇਹਨੇ।
ਹੂੰ।
ਆਨੰਦ ਨਹੀਂ ਹੋਈ ਹਜੇ ਕੁੜੀ ਦੀ।
ਤੁਸੀਂ ਕੀ ਮੰਗ ਕਰਦੇ ਹੋ ਕਿ ਕਾਰਵਾਈ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ?
ਇਹ ਜੀ ਕਾਰਵਾਈ ਕਰਦੇ ਆ ਵੀ ਇਹਨਾਂ ਨੂੰ ਸਾਰਿਆਂ ਨੂੰ ਲੈ ਕੇ ਜਾਣ।
ਸਜ਼ਾ ਮਿਲਣੀ ਚਾਹੀਦੀ ਇਹਨਾਂ ਨੂੰ।
ਇਹ ਭੈਣ ਹੈ ਮੇਰੀ ਜੀ, ਇਹ ਭੈਣ ਦੇ ਮੇਰੇ ਦਾ ਘਰ ਵਾਲਾ ਹੈਗਾ। ਇਹਨਾਂ ਦੀ ਬੱਚੀ ਗਈ ਆ, ਮਹੀਨਾ ਹੋ ਗਿਆ ਉਹਨੂੰ ਲੈ ਕੇ ਗਏ ਵੇ, ਚਾਚੇ ਦਾ ਸਾਲਾ ਇਹਦੇ ਦਾ ਭਰਾ ਦਾ, ਤੇ ਮਹੀਨਾ ਡੇਢ ਮਹੀਨਾ ਹੋ ਗਿਆ ਸਾਨੂੰ ਲੱਭਦਿਆਂ ਨੂੰ, ਸਾਨੂੰ ਲੱਭੀ ਨਹੀਂ ਗਈ। ਇੱਥੇ ਆ ਕੇ ਉਹਨਾਂ ਨੇ ਆਨੰਦ ਕਾਰਜ ਕਰਾਏ ਆ, ਪਤਾ ਨਹੀਂ ਉਹਨਾਂ ਨੇ ਸਰਟੀਫਿਕੇਟ ਦਿੱਤਾ ਕਿ ਨਹੀਂ ਦਿੱਤਾਗਾ। ਤੇ ਹੁਣ ਅਸੀਂ ਮਹੀਨੇ ਤੋਂ ਡੇਢ ਮਹੀਨੇ ਤੇ ਇਹਦੇ ਚਾਚੇ ਨੇ ਫੜ ਲਿਆ, ਮੁੜ ਕੇ ਉਹਦੇ ਉੱਥੇ ਲੈ ਗਏ ਸਰਪੰਚਾਂ ਮੈਂਬਰਾਂ ਦੇ, ਸਰਪੰਚਾਂ ਮੈਂਬਰਾਂ ਨੇ ਲਿਜਾ ਕੇ ਉੱਥੇ ਥਾਣੇ ਪੇਸ਼ ਕਰਤਾ। ਥਾਣੇ ਸਾਡੀ ਕੋਈ ਗੱਲ ਨਹੀਂ ਸੁਣੀਗੀ।
ਕਿਹੜੇ ਥਾਣੇ ਗਏ ਸੀਗੇ ਜੀ?
ਅਸੀਂ ਮਹਿਣੀ ਥਾਣੇ ਗਏ ਸੀ, ਕੋਈ ਗੱਲ ਨਹੀਂ ਸੁਣੀ ਅਸੀਂ।
ਕਦੋਂ ਗਏ ਸੀਗੇ? ਕਿੰਨਾ ਟਾਈਮ ਹੋ ਗਿਆ?
ਉਦੋਂ ਦੂਜੇ ਦਿਨ ਹੀ ਗਏ ਸੀ ਜਿੱਦੇ ਸਾਡੀ ਬੇਟੀ ਗਈ ਆ, ਮਗਲੀ ਸੰਕਰਾਂਤ ਦੀ ਗੱਲ ਹੈਗੀ ਹੈ।
ਮਹੀਨਾ ਹੋ ਗਿਆ, ਡੇਢ ਮਹੀਨਾ, 2 ਮਹੀਨੇ, ਕਿੰਨਾ ਹੋ ਗਿਆ?
ਹਾਂ, ਮਗਲੀ ਸੰਕਰਾਂਤ ਦੀ ਗੱਲ ਹੈਗੀ, ਸਵਾ ਕੁ ਮਹੀਨਾ ਹੋ ਗਿਆ। ਤੇ ਉਹਦੇ ਸਾਡੀ ਕੋਈ ਗੱਲ ਨਹੀਂ ਸੁਣੀ ਗੀ ਉੱਥੇ ਵੀ ਸਾਡੀ ਥਾਣੇ ਵਾਲਿਆਂ ਨੇ। ਇੱਥੇ ਵੀ, ਇੱਥੇ ਉਹਨਾਂ ਨੇ ਜਿਹੜੇ ਇੱਥੇ ਕੀਤੇ ਵੇ ਆ, ਉਹਨਾਂ ਨੇ ਧਮਕੀਆਂ ਧਮਕੀਆਂ ਦੇ ਕੇ ਕੁੜੀ ਦੇ ਵੀ ਬਿਆਨ ਲਏ ਆ, ਤੁਹਾਨੂੰ ਅੰਦਰ ਕਰ ਦੇਣਗੇ, ਸਾਰਿਆਂ ਦੇ ਨਾਂ ਲਿਖੇ ਵੇ ਪਰਚਿਆਂ ਤੇ ਸਾਡੇ ਚੌਂ ਬੰਦਿਆਂ ਦੇ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਸਾਡੀ ਬੇਟੀ ਸਾਨੂੰ ਲਿਆ ਕੇ ਦੇਣ। ਜਿਨ੍ਹਾਂ ਨੇ ਆਨੰਦ ਕਾਰਜ ਕਰਵਾਏ ਹੋਏ ਆ, ਉਹਨਾਂ ਨੂੰ ਸਾਰਿਆਂ ਨੂੰ ਜੇਲ੍ਹ ਹੋਣੀ ਚਾਹੀਦੀ ਹੈ, ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ ਸਾਰਿਆਂ।
ਰਿਸ਼ਤਾ ਕੀ ਲੱਗਦਾ ਉਹ?
ਉਹ ਚਾਹੇ ਇਹਦੇ ਭਰਾ ਦਾ ਸਾਲਾ ਹੈ, ਮਾਮਾ ਲੱਗਦਾ ਕੁੜੀ ਦੇ ਸਗਾ।
ਕਿੰਨੀ ਉਮਰ ਕਿੰਨੀ ਉਹਦੀ?
ਉਹਦੀ ਉਮਰ ਹੋ ਗਈ ਕਿੰਨੀ, 24 ਸਾਲ ਦੀ, ਮੁੰਡੇ ਦੀ ਉਮਰ 25 ਸਾਲ ਦੀ, ਪਤਾ ਨਹੀਂ ਸਾਨੂੰ।
ਕਿਹੜੇ ਪਿੰਡ ਦਾ ਉਹ?
ਉਹ ਹੈਗਾ ਬੁੱਗੀਪੁਰੇ ਦਾ ਹੈ, ਉਹਦਾ ਬਲਦੇਵ ਸਿੰਘ ਨਾਮ ਹੈ, ਦੇਵੀ ਕਹਿੰਦੇ ਆ।